ਧੰਨ ਧੰਨ ਗੁੱਗਾ ਜਾਹਿਰ ਪੀਰ ਨਾਗਾਂ ਦੀ ਬਰਮੀ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਮੰਦਰ ਪਿੰਡ ਪੁੰਨੂ ਮਜਾਰੇ ਤੋਂ ਦਰਬਾਰ ਦੇ ਸੇਵਾਦਾਰ ਰਾਮ ਸਰੂਪ ਰੂਬੀ ਬਾਬਾ ਜੀ ਬੁਰਜ ਟਹਿਲਦਾਸ ਪਹੁੰਚੇ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੇ ਨਜ਼ਦੀਕੀ ਪਿੰਡ ਪੁੰਨੂ ਮਜਾਰੇ ਤੋਂ ਗੁੱਗਾ ਜਾਹਿਰ ਪੀਰ ਨਾਗਾਂ ਦੀ ਬਰਮੀ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਮੰਦਰ ਪਿੰਡ ਪੁੰਨੂ ਮਜਾਰੇ ਤੋਂ ਰਾਮ ਸਰੂਪ ਰੂਬੀ ਬਾਬਾ ਜੀ 1000 ਥੈਲਿਆਂ ਦੀ ਸੇਵਾ ਲੈ ਕੇ ਬੁਰਜ ਟਹਿਲਦਾਸ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਇੱਕ ਜੁੱਟ ਹੋ ਕੇ ਤਨ ਮਨ ਧਨ ਦੇ ਨਾਲ ਸੇਵਾ ਕਰਨੀ ਚਾਹੀਦੀ ਹੈ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ।
ਅਸੀਂ ਇਸ ਵੇਲੇ ਸਰਬ ਸਾਂਝਾ ਦਰਬਾਰ ਧੰਨ ਧੰਨ ਬਾਬਾ ਬਾਲਕ ਨਾਥ ਸਾਈਂ ਲੋਕ ਮਹਾਰਾਜ ਨਾਗਾਂ ਦੀ ਬਰਮੀ ਤੋਂ 1000 ਥੈਲਾ ਜੋ ਕਿ ਮਿੱਟੀ ਦੇ ਕੰਮ ਆ ਸਕੇ, ਉਹ ਇੱਥੇ ਲਿਆਂਦਾ। ਤੇ ਜੋ ਵੀ ਦਰਬਾਰ ਵੱਲੋਂ ਇਹ ਸੇਵਾ ਹੈ ਸੰਗਤ ਦੇ ਵਿੱਚ ਲਿਆਂਦੀ ਗਈ ਆ, ਉਹ ਮਨਜ਼ੂਰ ਕਰਨ। ਤੇ ਬਾਬਾ ਜੀ ਅੱਗੇ ਅਸੀਂ ਇਹ ਅਰਦਾਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਜੀ ਆਪਣੀ ਕਿਰਪਾ ਕਰਨ, ਖਵਾਜਾ ਪੀਰ ਜੀ ਮਿਹਰ ਕਰਨ ਤੇ ਨਗਰ ਖੇੜੇ ਦੇ ਭਲਾ ਕਰਨ। ਜੋ ਵੀ ਸੰਗਤ ਇੱਥੇ ਸੇਵਾ ਕਰ ਰਹੀ ਹੈ ਤਨ ਮਨ ਧਨ ਨਾਲ, ਦੇਖ ਕੇ ਬੜਾ ਮਨ ਖੁਸ਼ ਹੋਇਆ ਕਿ ਐਦਾਂ ਦੀ ਔਖੀ ਘੜੀ ਦੇ ਵਿੱਚ ਪੰਜਾਬੀ ਇੱਕ ਦੂਜੇ ਨਾਲ ਮੋਢੇ ਤੇ ਮੋਢਾ ਲਾ ਕੇ ਖੜ੍ਹੇ ਹਨ। ਇਹ ਬਹੁਤ ਹੀ ਇੱਕ ਸ਼ਲਾਘਾਯੋਗ ਕਦਮ ਹੈ, ਜੋ ਕਿ ਪਿੰਡਾਂ ਤੋਂ ਕਈ ਮੇਰੇ ਵੀਰ ਲੰਗਰ ਲੈ ਕੇ ਹਾਜ਼ਰ ਹੋਏ, ਕੋਈ ਹੋਰ ਵਸਤਾਂ ਲੈ ਕੇ ਹਾਜ਼ਰ ਹੋਏ ਵਾ। ਇਹ ਬਹੁਤ ਹੀ ਇੱਕ ਵੱਡਾ ਉਪਰਾਲਾ ਆ ਮਨੁੱਖਤਾ ਦੀ ਸੇਵਾ ਦਾ। ਸੋ ਸਾਨੂੰ ਸਾਰਿਆਂ ਨੂੰ ਇਸ ਵੇਲੇ ਐਦਾਂ ਦੀ ਔਖੀ ਘੜੀ ਦੇ ਵਿੱਚ ਸਾਰਿਆਂ ਨੂੰ ਸਾਨੂੰ ਸਾਥ ਦੇਣਾ ਚਾਹੀਦਾ ਹੈ। ਜੈ ਪੌਣਾਹਾਰੀ ਦੀ, ਜੈ ਦੁੱਧਾਧਾਰੀ ਦੀ।